ਪੋਸਟ ਆਫ਼ਿਸ ਦੀ TD ਤੋਂ ਹਾਸਲ ਕਰੋ F D ਨਾਲੋਂ ਜ਼ਿਆਦਾ ਰਿਟਰਨ। ਜੇਕਰ ਤੁਸੀਂ ਵੀ F D ਵਿੱਚ ਨਿਵੇਸ਼ ਕਰਨ ਬਾਰੇ ਸੋਚ ਰਹੇ ਹੋ, ਪਰ ਹੁਣ ਬੈਂਕ ਦੀਆਂ ਡਿੱਗਦੀਆਂ ਵਿਆਜ ਦਰਾਂ ਨੇ ਤੁਹਾਨੂੰ ਨਿਰਾਸ਼ ਕੀਤਾ ਹੈ, ਤਾਂ ਤੁਸੀਂ ਇੱਕ ਨਵਾਂ ਅਤੇ ਬਿਹਤਰ ਵਿਕਲਪ ਪੋਸਟ ਆਫ਼ਿਸ scheme deposit T D ਪ੍ਰਾਪਤ ਕਰ ਸਕਦੇ ਹੋ। ਭਾਰਤੀ ਰਿਜ਼ਰਵ ਬੈਂਕ ਵੱਲੋਂ ਰੈਪੋ ਰੇਟ ਵਿੱਚ ਕਟੌਤੀ ਤੋਂ ਬਾਅਦ ਬੈਂਕਾਂ ਨੇ F D ਤੇ ਵਿਆਜ ਦਰਾਂ ਘਟਾ ਦਿੱਤੀਆਂ ਹਨ, ਜਿਸ ਦੇ ਨਤੀਜੇ ਵਜੋਂ ਨਿਵੇਸ਼ਕਾਂ ਨੂੰ ਘੱਟ ਰਿਟਰਨ ਮਿਲਿਆ ਹੈ। ਇਸ ਦੇ ਨਾਲ ਹੀ ਡਾਕਘਰ ਦੀ T D scheme ਨੇ ਬਿਹਤਰ ਵਿਆਜ ਦਰਾਂ ਅਤੇ ਸੁਰੱਖਿਆ ਪ੍ਰਦਾਨ ਕਰਕੇ F D ਨੂੰ ਪਛਾੜ ਦਿੱਤਾ ਹੈ। ਡਾਕਘਰ ਦੀ ਪੰਜ ਸਾਲਾ T D scheme ਤੇ ਸੱਤ ਦਸ਼ਮਲਵ ਪੰਜ ਪਰਸੈਂਟ ਵਿਆਜ ਦਰ ਮਿਲ ਰਿਹਾ ਹੈ, ਜਦਕਿ ਬੈਂਕਾਂ ਵਿੱਚ ਇਸ ਮਿਆਦ ਦੀ F D ਤੇ ਵਿਆਜ ਦਰ ਛੇ ਦਸ਼ਮਲਵ ਪੰਜ ਪਰਸੈਂਟ ਤੋਂ ਸੱਤ ਦਸ਼ਮਲਵ ਇੱਕ ਪਰਸੈਂਟ ਤੱਕ ਹੈ। ਡਾਕਘਰ T D ਘੱਟ ਵਿਆਜ ਦਰ ਵਾਲੀ ਬੈਂਕ F D ਤੇ ਦੇ ਮੁਕਾਬਲੇ ਬਹੁਤ ਜ਼ਿਆਦਾ ਮੁਨਾਫਾ ਦੇ ਰਿਹਾ ਹੈ। ਇਸ ਤੋਂ ਇਲਾਵਾ ਡਾਕਘਰ T D ਪੂਰੀ ਤਰ੍ਹਾਂ ਸਰਕਾਰੀ ਸੁਰੱਖਿਆ ਦੁਆਰਾ ਕਵਰ ਕੀਤਾ ਜਾਂਦਾ ਹੈ, ਜਦਕਿ ਬੈਂਕ F D ਸਿਰਫ ਪੰਜ ਲੱਖ ਰੁਪਏ ਤੱਕ ਦੀ ਸੁਰੱਖਿਆ ਪ੍ਰਦਾਨ ਕਰਦਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਬੈਂਕ ਡੁੱਬਦਾ ਹੈ ਤਾਂ ਤੁਹਾਡਾ ਸਾਰਾ ਪੈਸਾ ਸੁਰੱਖਿਅਤ ਨਹੀਂ ਰਹੇਗਾ, ਪਰ ਡਾਕਘਰ ਵਿੱਚ ਅਜਿਹੀ ਕੋਈ ਚਿੰਤਾ ਨਹੀਂ ਹੈ। ਹੁਣ ਇੱਥੇ ਜਾਣਨ ਵਾਲੀ ਇਹ ਗੱਲ ਹੈ ਕਿ ਪੋਸਟ ਆਫ਼ਿਸ ਦੀ ਜਿਹੜੀ T D ਹੈ, ਉਸ ਦਾ ਕੀ ਖਾਸ ਫਾਇਦਾ ਹੈ। ਤਾਂ ਵਿਆਜ ਦਰ ਪੰਜ ਸਾਲਾ T D ਤੇ ਸਾਢੇ ਸੱਤ ਰਿਟਰਨ ਮਿਲਦਾ ਹੈ। ਸੁਰੱਖਿਆ ਸੌ ਪਰਸੈਂਟ ਸਰਕਾਰੀ ਗਰੰਟੀ ਹੈ। ਕੋਈ T D S ਨਹੀਂ ਡਾਕਘਰ ਦੇ ਉੱਤੇ। ਡਾਕਘਰ ਤੇ ਤੁਹਾਨੂੰ ਵਿਆਜ ਦੀ ਪੂਰੀ ਅਦਾਇਗੀ ਮਿਲਦੀ ਹੈ, ਕਿਉਂਕਿ ਇਸ ਤੇ ਕੋਈ T D S ਨਹੀਂ ਕੱਟਿਆ ਜਾਂਦਾ। ਡਾਕਘਰ T D S ਕਿਸ ਲਈ ਬਿਹਤਰ ਹੈ, ਹੁਣ ਇਹ ਜਾਣਨਾ ਚਾਹਾਂਗੇ। ਜੇਕਰ ਤੁਹਾਡੀ ਤਰਜੀਹ ਸੁਰੱਖਿਅਤ ਨਿਵੇਸ਼ ਅਤੇ ਨਿਸ਼ਚਿਤ ਰਿਟਰਨ ਹੈ, ਤਾਂ ਪੋਸਟ ਆਫ਼ਿਸ ਟਾਈਮ ਡਿਪੋਜ਼ਿਟ ਤੁਹਾਨੂੰ ਬੈਂਕ F D ਨਾਲੋਂ ਵਧੇਰੇ ਲਾਭ ਦੇ ਸਕਦਾ ਹੈ। ਤੁਹਾਨੂੰ ਬੈਂਕ F D ਵਿੱਚ ਲਚਕਤਾ ਮਿਲ ਸਕਦੀ ਹੈ, ਪਰ ਤੁਹਾਨੂੰ ਘੱਟ ਰਿਟਰਨ ਦਾ ਸਾਹਮਣਾ ਕਰਨਾ ਪਵੇਗਾ। ਪੋਸਟ ਆਫ਼ਿਸ T D ਵਿੱਚ ਨਿਵੇਸ਼ ਕਰਕੇ ਤੁਸੀਂ ਇੱਕ ਸੁਰੱਖਿਅਤ ਅਤੇ ਬਿਹਤਰ ਰਿਟਰਨ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਲੰਮੇ ਸਮੇਂ ਲਈ ਸੁਰੱਖਿਅਤ ਨਿਵੇਸ਼ ਦੀ ਤਲਾਸ਼ ਕਰ ਰਹੇ ਹੋ, ਤਾਂ ਪੋਸਟ ਆਫ਼ਿਸ ਟਾਈਮ ਡਿਪੋਜ਼ਿਟ ਤੁਹਾਡੇ ਲਈ ਇੱਕ ਵਧੀਆ ਵਿਕਲਪ ਹੋ ਸਕਦਾ ਹੈ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਕਿ ਇਹ ਜਾਣਕਾਰੀ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਜੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਣੀ ਅਗਲੀ ਨਵੀਂ ਅਪਡੇਟ ਵਿੱਚ। ਧੰਨਵਾਦ ਜੀ।